ਕਾਮਰੇਡ ਆ, ਉਹ ਕੱਲੇ ਬਸ ਆ ਟਰੈਕਟਰ ਖੜਾ ਲਏ, ਮਾਰਚ ਕੱਢ ਲਏ, ਇਹਨਾਂ ਨਾਲ ਉਹਨਾਂ ਨੂੰ ਕੀ ਅਸਰ ਹੋਣਾ, ਇਹਨਾਂ ਨਾਲ ਕੀ ਫਰਕ ਪੈਣਾ ਉੱਥੇ?
ਚੀਕ ਹੀ ਇਹਨਾਂ ਨੂੰ ਤਾਂ ਇੱਥੋਂ ਪੈਂਦੀ ਹੈ। ਲੜਾਈ ਅਸਲੀ ਇਹ ਹੈ, ਪੰਜੇ ਉਂਗਲਾਂ ਬਰਾਬਰ ਹੋਈਆਂ ਆਪਣੇ ਹੀ ਢਿੱਡ ਵਾਸਤੇ, ਵੀ ਸਾਰੇ ਇੱਕੇ ਵਾੜੀ ਦੇ ਵੱਛੇ ਆ, ਇੱਕ ਦੂਜੇ ਦੀ ਪੈੜ 'ਚ ਪੈੜ ਧਰਦੇ ਆ, ਖਾਸ ਕਰਕੇ ਲੋਕ ਵਿਰੋਧੀ ਨੀਤੀਆਂ ਨੂੰ ਲਾਗੂ ਕਰਨ ਖਾਤਰ। Rahul Gandhi ਇਹ ਬਿਆਨ ਦਿੰਦਾ, ਮੈਨੂੰ ਬਹਾਓ ਮੈਂ MSP ਵਾਲਾ ਕਾਨੂੰਨ ਬਣਾ ਦੂੰ, ਹੁਣ ਕਿਵੇਂ ਯਾਦ ਆ ਗਿਆ? ਤੇ ਜਦੋਂ ਰਾਜਗੱਦੀ ਤੇ ਆ ਗਿਆ ਉਦੋਂ ਕੀ ਕਰਨਗੇ ਇਹ? ਉਹ ਕਹਿਣਗੇ ਸਾਡਾ ਚੋਣ ਜੁਮਲਾ। ਮੋਦੀ ਨੇ ਇਹੀ ਕੀਤਾ ਨਾ, ਕਿੱਧਰ ਗਿਆ ਇਹਦਾ 15 ਲੱਖ, ਕਿੱਧਰ ਗਈਆਂ ਉਹ ਗੱਲਾਂ। ਪੂਰੇ ਮੁਲਕ ਦੇ ਵਿੱਚ ਇਹ ਡਿੱਕਾ ਬਣਿਆ ਹੋਇਆ ਵੀ ਯਾਰ MSP ਨਹੀਂ ਮਿਲਦੀ, ਇਹਦਾ ਕਾਨੂੰਨ ਨਹੀਂ ਬਣ ਰਿਹਾ, ਉਹੀ ਨਹੀਂ ਬਣਨ ਦਿੰਦੇ। ਅੱਜ ਉਹਨਾਂ ਦਾ ਏਜੰਡਾ ਇਹ ਵੀ MSP ਕਰੋ ਬੰਦ ਕਰੋ, ਖਰੀਦ ਬੰਦ ਕਰੋ, ਜਨਤਕ ਪ੍ਰਣਾਲੀ ਦਾ ਭੋਗ ਪਾਓ।
ਜਿੱਥੇ ਇੱਕ ਪਾਸੇ WTO ਦੀ ਮੀਟਿੰਗ ਹੋਣੀ ਆ, ਉਸੇ ਸਿਲਸਿਲੇ ਦੇ ਵਿੱਚ, ਉਸੇ ਵਿਰੋਧ ਦੇ ਵਿੱਚ SKM ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਭਾਈ ਕਿਸਾਨਾਂ ਦੇ ਟਰੈਕਟਰ ਦਿੱਲੀ ਵੱਲ ਮੂੰਹ ਕਰਕੇ ਜਿਹੜਾ ਆ ਉਹ ਖੜਾਉਣੇ ਆ। ਤਾਂ ਇਸ ਵੇਲੇ ਅਸੀਂ ਮੇਨ ਹਾਈਵੇ ਦੇ ਉੱਪਰ ਜਿਹੜਾ ਹੈਗਾ ਮੌਜੂਦ ਆ, ਬਠਿੰਡਾ ਬਰਨਾਲਾ ਹਾਈਵੇ, ਜਿੱਥੇ ਕਿ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜਾ ਹੈਗਾ ਲੰਮਾ ਕਾਫਲਾ ਜਿਹੜਾ ਉਹ ਟਰੈਕਟਰ ਜੁਟਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਦਿੱਲੀ ਵੱਲ ਮੂੰਹ ਕਰਕੇ ਟਰੈਕਟਰ ਜਿਹੜੇ ਆ ਇਹ ਖੜੇ ਨੇ। ਤਾਂ ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ ਨੇ ਦਿਖਾ ਰਹੇ ਹਾਂ ਕਿ SKM ਦੀ ਕਾਲ ਦੇ ਉੱਪਰ ਸੀ। ਨਾਲ ਹੀ ਨਾਲ ਇਸ ਚੀਜ਼ ਦੀ ਵੀ ਵਿਰੋਧਤਾ ਹੋਈ ਸੀ, ਜਿਸ ਤਰ੍ਹਾਂ ਦੇ ਨਾਲ ਸ਼ੁਭਕਰਨ ਦੀ ਜਿਹੜੀ ਹੈਗੀ ਆ ਮੌਤ ਹੁੰਦੀ ਆ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆ ਕਿ ਤਸ਼ੱਦਦ ਢਾਇਆ ਜਾਂਦਾ ਕਿਸਾਨਾਂ ਦੇ ਉੱਪਰ ਜਿਹੜੇ ਹਰਿਆਣੇ ਦੇ ਬਾਰਡਰਾਂ ਦੇ ਉੱਪਰ ਜਿਹੜਾ ਹੈਗਾ ਉਹ ਬੈਠੇ ਸੀ। ਤਾਂ ਅੱਜ ਦੀ ਕਾਲ ਸੀ ਕਿ ਭਾਈ ਟਰੈਕਟਰ ਦਿੱਲੀ ਦੇ ਵੱਲ ਮੂੰਹ ਕਰਕੇ ਟਰੈਕਟਰ ਜਿਹੜੇ ਆ ਉਹ ਖੜਾਉਣੇ ਆ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਮੇਨ ਹਾਈਵੇ ਦੇ ਉੱਪਰ ਟਰੈਕਟਰ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਇਹ ਇਕੱਠੇ ਹੋਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਕਿਸਾਨ ਭਰਾ ਜਿਹੜੇ ਨੇ ਉਹ ਵੀ ਨੇ ਤੇ ਸਾਡੇ ਨਾਲ ਕਿਸਾਨ ਆਗੂ ਸ਼ਿੰਗਾਰਾ ਸਿੰਘ ਮਾਨ ਹੋਰੀ ਵੀ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਦੱਸਿਓ ਕਿ ਅੱਜ ਕਿ ਪੂਰਾ ਫਿਰ ਗਾਹ ਪਾਇਆ ਹੋਇਆ ਮੇਨ ਹਾਈਵੇ ਦੇ ਉੱਤੇ।
ਗੱਲਬਾਤ ਉਹਨਾਂ ਦੇ ਨਾਲ ਕਰਦੇ ਆ।
ਦੇਖੋ, ਗਾਹ ਤਾਂ ਨਹੀਂ ਕਹਿ ਸਕਦੇ, ਰੋਸ ਕਰ ਰਹੇ ਹਾਂ ਅਸੀਂ ਹਾਈਵੇ ਤੇ, ਕਿਉਂਕਿ ਸਾਡਾ ਟਰੈਕਟਰ ਹੈ ਜਿਹੜਾ ਸੰਦ ਹੈ, ਪਹਿਲਾਂ ਤੋਂ ਮੇਨ ਸੰਦ ਹੈ ਖੇਤੀ ਦਾ, ਧੁਰਾ ਹੈ ਇਹ ਖੇਤੀ ਦਾ, ਸਾਡਾ ਖੇਤਾਂ ਦਾ ਰਾਜਾ ਹੈ ਸਾਡਾ। ਉਹ ਖੇਤਾਂ ਦਾ ਰਾਜਾ ਅੱਜ ਸਾਡੇ ਸੜਕਾਂ ਤੇ ਖੜਾ ਕੇ ਅਸੀਂ ਤੇ ਰੋਸ ਕਰ ਰਹੇ ਹਾਂ, ਕਿਉਂਕਿ ਅੱਜ ਦੇ ਦਿਨ ਜਿਹੜਾ ਸਾਡੀ ਕਿਸਾਨੀ ਨੂੰ, ਸਾਡੀ ਕਿਰਤ ਨੂੰ ਟਿੰਡੀ ਵਾਲੇ ਬੀਜ ਤੇ ਚਾੜਿਆ ਹੋਇਆ ਜਾਂ ਸਾਰੀ ਕੁਛ ਨੂੰ ਨਿਗਲਣਾ ਚਾਹੁੰਦਾ, ਉਹ WTO।
ਇੱਕ ਗੱਲ ਆ ਪ੍ਰਧਾਨ ਜੀ, ਇਹ ਕਹਿੰਦੇ ਆ ਵੀ ਜੇ ਅਸਲੀ ਲੜਾਈ ਤਾਂ ਬਾਰਡਰਾਂ 'ਚ ਚੱਲੀ ਜਾਂਦੀ ਹੈ, ਵੀ ਜਿਹੜੇ ਆ ਕਾਮਰੇਡ ਆ ਉਹ ਕੱਲੇ ਬਸ ਆ ਟਰੈਕਟਰ ਖੜਾ ਲਏ, ਮਾਰਚ ਕੱਢ ਲਏ, ਇਹਨਾਂ ਨਾਲ ਉਹਨਾਂ ਨੂੰ ਕੀ ਅਸਰ ਹੋਣਾ, ਇਹਨਾਂ ਨਾਲ ਕੀ ਫਰਕ ਪੈਣਾ ਉੱਥੇ?
ਚਲੋ ਕਹਿਣ ਵਾਲਿਆਂ ਨੇ ਦੇਖੋ ਕਹੀ ਜਾਣਾ, ਉਹ ਇਹਨੂੰ ਨਕਲੀ ਲੜਾਈ ਮੰਨ ਲੈਣ, ਲੜਾਈ ਤਾਂ ਹੈਗੀ ਹੈ।
ਹਾਂ। ਹੂੰ
ਜਿਹੜੇ ਜਮਾਂ ਰਜਾਈਆਂ 'ਚ ਬੈਠੇ ਆ ਉਹ ਬੰਦੇ ਆ ਜਿਹੜੇ ਆ ਕੁਛ ਕਹਿੰਦੇ ਆ, ਉਹਨਾਂ ਨਾਲ ਤਾਂ ਨਕਲੀ 'ਚ ਉਹ ਨਕਲੀ 'ਚ ਆ ਜਾਣ, ਅਸਲੀ ਲੜਾਈ 'ਚ ਜੇ ਅਸਲੀ 'ਚ ਉਹ ਜਾਵਣ, ਸਾਨੂੰ ਨਕਲੀ 'ਚ ਛੱਡ ਦੇਣ।
ਹੂੰ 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 ਹਾਂ
ਜਿੱਥੋਂ ਤੱਕ ਅਸਰ ਦਾ ਸਵਾਲ ਹੈ, ਦੇਖੋ 17 ਤਰੀਕ ਤੋਂ ਸਾਡੀ ਜਥੇਬੰਦੀ ਨੇ ਫੈਸਲਾ ਕਰ ਲਿਆ ਵੀ ਅਸੀਂ ਭਾਜਪਾ ਦੇ ਘਰ ਵੀ ਘੇਰਾਂਗੇ, ਸਾਰੇ ਟੋਲ ਵੀ ਫ੍ਰੀ ਕਰਾਂਗੇ।
ਹੂੰ ਹੂੰ ਹੂੰ
ਸਾਰੇ ਟੋਲ ਫ੍ਰੀ ਕਰਤੇ, ਭਾਜਪਾ ਦੇ ਤਿੰਨ ਵੱਡੇ ਆਗੂ ਘੇਰ ਲਏ, ਇਹ ਤੇ ਸੁਨੀਲ ਜਾਖੜ ਹੈ, ਉਧਰ ਕੈਪਟਨ ਅਮਰਿੰਦਰ ਹੈ, ਕੇਵਲ ਢਿੱਲੋਂ ਹੈ।
ਹੂੰ ਹੂੰ
ਉਦੋਂ ਦਾ ਕੈਪਟਨ ਤੇ ਸੁਨੀਲ ਜਾਖੜ ਦਿੱਲੀ ਬੈਠਾ ਹੈ, ਇਹ ਅਸਰ ਨੂੰ ਕੋਈ ਦਿਖਦਾ ਨਹੀਂ ਕਿੱਡਾ ਵੱਡਾ ਅਸਰ ਹੋਇਆ ਉਹ।
ਹੂੰ ਹੂੰ ਹੂੰ
ਕੱਲ ਸਾਰੀ ਗੱਲ ਨੇ ਇੱਥੇ ਕੀ ਬਣਾਤਾ, ਹਰਸਿਮਰਤ ਕੌਰ ਨੂੰ ਉਲਟ ਬੋਲਣਾ ਪੈ ਗਿਆ ਸਾਰਿਆਂ ਦੇ ਇਹਨਾਂ ਦੇ।
ਹਾਂ ਹਾਂ
ਤੇ ਸੁਨੀਲ ਨੇ ਉਹਦੇ ਤੇ ਮਲਵੀ ਵੀ ਨਾ ਮੋਹਰ ਲਾਈ ਵੀ ਗੱਲ ਇਹਦੀ ਠੀਕ ਹੈ, ਉਹ ਥੋੜਾ ਦਾਇਰੇ ਤੇ ਰਹਿ ਕੇ ਕਰਨੀ ਚਾਹੀਦੀ ਹੈ।
ਹਾਂ ਹਾਂ ਹਾਂ
ਇਹ ਕਾਹਦਾ ਅਸਰ ਹੈ? ਜਿਨ੍ਹਾਂ ਦੇ ਦਰ ਮੱਲੇ ਇਹਨਾਂ ਦੇ ਘਰਾਂ 'ਚ ਬੈਠੇ ਆ, ਟੋਲ ਫ੍ਰੀ ਕੀਤੇ ਆ, ਤਾਂ ਹੀ ਅਸਰ ਹੋਇਆ ਨਾ।
ਹਾਂ ਹਾਂ
ਟੋਲ ਜਿੱਥੋਂ ਤੱਕ ਟੋਲਾਂ ਦਾ ਸਵਾਲ ਹੈ, ਇਹਨਾਂ ਨੂੰ ਮੀਂਹ ਵਰਦਾ ਨੋਟਾਂ ਦਾ, ਹਫਤਾ ਅਸੀਂ ਫ੍ਰੀ ਰੱਖਿਆ, ਲੋਕਾਂ ਦੀਆਂ ਜੇਬਾਂ ਦਾ ਫਾਇਦਾ ਨਹੀਂ ਹੋਇਆ ਤੇ ਉਹਨਾਂ ਦੇ ਮੁਨਾਫਿਆਂ ਤੇ ਕੱਟ ਨਹੀਂ ਲੱਗੀ।
ਹਾਂ ਹੂੰ ਹਾਂ ਹਾਂ
ਚੀਕ ਹੀ ਇਹਨਾਂ ਨੂੰ ਤਾਂ ਇੱਥੋਂ ਪੈਂਦੀ ਹੈ।
ਹੂੰ ਹੂੰ
ਲੜਾਈ ਅਸਲੀ ਇਹ ਹੈ। ਤੇ ਯਾਦ ਕਰੋ ਦਿੱਲੀ ਅੰਦੋਲਨ ਇੱਕ ਇੱਥੋਂ ਹੀ ਸ਼ੁਰੂ ਹੋਇਆ ਸੀ, ਕਾਰਪੋਰੇਟ ਘਰਾਣਿਆਂ ਦੇ ਦਰ ਮੱਲੇ ਸੀ, ਭਾਜਪਾ ਘੇੜੇ ਸੀ, ਉਦੋਂ ਚੀਕਾਂ ਪਈਆਂ ਸੀ ਇਹਨਾਂ ਦੀਆਂ।
ਹੂੰ ਹੂੰ
ਉਦੋਂ ਤੋਂ ਪਿਰਤ ਪੈ ਗਈ ਨਾ, ਜਦੋਂ ਮਰਜ਼ੀ ਭਾਵੇਂ 10 ਬੰਦੇ ਵੀ ਹੁਣ ਟੋਲ ਫ੍ਰੀ ਕਰ ਦਿੰਦੇ ਆ।
ਹੂੰ
ਪਹਿਲਾਂ ਕਿਸੇ ਨੂੰ ਐਂ ਚਿੱਤ ਚਿੱਤਾ ਸੀਗਾ ਵੀ ਐਂ ਕਿਤੇ ਟੋਲ ਵੀ ਫ੍ਰੀ ਹੋ ਜਾ ਕਰਨਗੇ।
ਹਾਂ ਬਿਲਕੁਲ।
ਇਸ ਕਰਕੇ ਬਹੁਤ ਵੱਡੇ ਅਸਰ ਪੈਂਦੇ ਹੁੰਦੇ ਆ। ਅਸਰ ਪਏ ਆ ਉਦੋਂ ਹਰਸਿਮਰਤ ਕੌਰ ਨੇ ਅਸਤੀਫਾ ਦਿੱਤਾ, ਭਾਜਪਾ ਨਾਲੋਂ ਨਾਤਾ ਤੋੜ ਲਿਆ, ਗੱਠਜੋੜ ਚੋਂ ਬਾਹਰ ਆ ਗਏ। ਇਹ ਅਸਰ ਹਲੇ ਤੱਕ ਉਹਨਾਂ ਦੇ ਨਹੀਂ ਚੀਸਾਂ ਪੈ ਰਹੀਆਂ ਹਲੇ ਤੱਕ।
ਹੂੰ
ਜਿਹੜਾ ਕੋਈ ਕਹਿੰਦਾ ਹੈ ਵੀ ਅਸਰ ਹੋਊ ਜਾਂ ਨਾ ਹੋਊ, ਉਹ ਤਾਂ ਸਗੋਂ ਉਹਨੂੰ ਅੱਖੋਂ ਦੇਖਣੀ ਚਾਹੀਦੀ ਹੈ ਵੀ ਤੇਰੀ ਦੇਖਣ ਵਾਲੀ ਅੱਖ 'ਚ ਫਰਕ ਹੋ ਸਕਦਾ। ਅਸਰ ਤਾਂ ਬਹੁਤ ਵਧੀਆ ਹੁੰਦਾ ਹੁੰਦਾ। ਅਸਰ ਤਾਂ ਜਿੱਥੇ ਬਹਿ ਕੇ ਵੀ ਕੋਈ ਲੜਾਈ ਲੜਦਾ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ ਸੱਥਾਂ 'ਚ ਬੈਠੇ ਜਿਹੜੇ ਤਾਸ਼ ਖੇਡਣ ਵਾਲੇ ਬੰਦੇ ਆ, ਉਹ ਜਦੋਂ ਦਿਖਦੇ ਨੇ ਤੂਤਾਂ ਵਾਲਾ ਖੂਹ ਆ ਨਾਵਲ, ਤੁਸੀਂ ਪੜ੍ਹੋ ਜੇ ਨਹੀਂ ਪੜ੍ਹਿਆ, ਜੇ ਪੜ੍ਹਿਆ ਹੋਊ ਤਾਂ ਚੰਗੀ ਗੱਲ ਆ।
ਹੂੰ ਹੂੰ ਹਾਂ
ਉਹਦੇ 'ਚੋਂ ਖੇਡ ਦੀ ਗੱਲ ਆਉਂਦੀ ਆ ਵੀ ਜਿਹਦੇ ਕੋਲੇ ਦਹਿਲਾ ਉਹਨੂੰ ਗੋਲਾ ਕੁੱਟਦਾ, ਗੋਲੇ ਨੂੰ ਬੇਗੀ, ਬੇਗੀ ਨੂੰ ਬਾਦਸ਼ਾਹ, ਬਾਦਸ਼ਾਹ ਨੂੰ ਕੌਣ ਕੁੱਟਦਾ?
ਹਾਂ
ਏਕਾ, ਯੱਕਾ ਉਰਦੂ ਦਾ ਲਫ਼ਜ਼ ਆ ਏਕਾ।
ਹਾਂ ਹਾਂ
ਜਿਹਦੇ ਇੱਕ ਹੱਥ 'ਚ ਆ ਜਾਂਦਾ ਉਹ ਸਿੱਟ ਲੈਂਦਾ ਨਾ।
ਹਾਂ
ਅਸੀਂ ਕਹਿੰਦੇ ਵੀ ਤਾਸ਼ ਵਾਲੇ ਵੀ ਐਂ ਕਰ ਲੈਣ, ਮਾਰ ਕੇ ਬਾਦਸ਼ਾਹ ਤੇ ਏਕਾ ਜਦੋਂ ਕਹਿਣ ਵੀ ਸਿੱਟ ਲਿਆ ਮੋਦੀ, ਉਹਦਾ ਅਸਰ ਵੀ ਪੈਣਾ ਹੈ।
ਹਾਂ ਹੂੰ
ਅਸਰ ਤਾਂ ਹਰ ਥਾਂ ਪੈਂਦਾ ਹੁੰਦਾ। ਸੋ ਇਸ ਕਰਕੇ ਵੱਡੀਆਂ ਗੱਲਾਂ, ਇਹ ਵੱਡੀ ਲੜਾਈ ਹੈ, ਕੇਰਾਂ ਵੱਡੇ ਲੋਕਾਂ ਨੂੰ ਉਹਦੇ ਮੁਕਾਬਲੇ ਤੇ ਠਾਉਣਾ ਪਊਗਾ। ਤੇ ਖਾਸ ਕਰਕੇ ਅੱਜ ਜਿਹੜੀ ਕਲੇਸ਼ਾਂ ਦੀ ਜਿਹੜਾ WTO ਅੱਜ ਉਹ ਮੀਟਿੰਗ ਕਰ ਰਹੇ ਆ, ਮੀਟਿੰਗ ਉਹ ਇਹੀ ਕਰ ਰਹੇ ਆ ਨਾ ਜਿਹੜਾ ਅੱਜ ਪੂਰੇ ਮੁਲਕ ਦੇ ਵਿੱਚ ਇਹ ਡਿੱਕਾ ਬਣਿਆ ਹੋਇਆ ਹੈ ਵੀ ਯਾਰ MSP ਨਹੀਂ ਮਿਲਦੀ, ਇਹਦਾ ਕਾਨੂੰਨ ਨਹੀਂ ਬਣ ਰਿਹਾ, ਉਹੀ ਨਹੀਂ ਬਣਨ ਦਿੰਦੇ।
ਹੂੰ ਹੂੰ ਹੂੰ
ਅੱਜ ਉਹਨਾਂ ਦਾ ਏਜੰਡਾ ਇਹ ਵੀ MSP ਕਰੋ, ਬੰਦ ਕਰੋ, ਖਰੀਦ ਬੰਦ ਕਰੋ, ਜਨਤਕ ਪ੍ਰਣਾਲੀ ਦਾ ਭੋਗ ਪਾਓ। ਸੋ ਇਸ ਕਰਕੇ ਇਹਨਾਂ ਏਜੰਡਿਆਂ ਦਾ ਵਿਰੋਧ ਕਰਨ ਵਾਸਤੇ ਅੱਜ ਪੂਰੇ ਮੁਲਕ ਦੇ ਕਿਸਾਨ ਸੜਕਾਂ ਤੇ ਨਿਕਲੇ ਆ। ਸੜਕਾਂ ਤੇ ਆਪਦਾ ਰਾਜਾ ਟਰੈਕਟਰ ਖੜਾ ਕੇ ਰੋਸ ਕੀਤਾ ਜਾ ਰਿਹਾ, ਦਿੱਲੀ ਵੱਲ ਮੂੰਹ ਹੈ।
ਦਿੱਲੀ ਵਾਲਾ।
ਅੱਛਾ, ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ ਦੇ ਨਾਲ ਸ਼ੁਭਕਰਨ ਦੀ ਜਿਹੜੀ ਹੈਗੀ ਆ ਡੈਥ ਹੁੰਦੀ ਆ, ਪਰ ਹਾਲੇ ਤੱਕ ਪਰਚਾ ਤੱਕ ਜਿਹੜਾ ਦਰਜ ਨਹੀਂ ਕੀਤਾ ਗਿਆ। ਹਾਲਾਂਕਿ ਪਰਿਵਾਰ ਦੇ ਵੱਲੋਂ ਵੀ ਮੰਗ ਇਹ ਉਠਾਈ ਜਾ ਰਹੀ ਹੈ ਕਿ ਪਰਚਾ ਜਿਹੜਾ ਭਾਈ ਉਹ ਦਰਜ ਹੋਣਾ ਚਾਹੀਦਾ, ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਚੁੱਪੀ ਇਹਦੇ ਤੇ ਸਾਧੀ ਹੋਈ ਆ। ਪਹਿਲਾਂ ਡਰੋਨ ਵੀ ਪੰਜਾਬ ਦੀਆਂ ਸਰਹੱਦਾਂ ਦੇ ਵਿੱਚ ਆ ਕੇ ਪੰਜਾਬ ਦੇ ਕਿਸਾਨਾਂ ਤੇ ਡਿੱਗਦੇ ਰਹੇ, ਉਹਦੇ ਤੇ ਵੀ ਭਗਵੰਤ ਸਿੰਘ ਮਾਨ ਪਹਿਲੇ ਦਿਨਾਂ ਦੇ ਵਿੱਚ ਚੁੱਪ ਰਹੇ। ਉਹ ਚੀਜ਼ ਭੂਮਿਕਾ ਪੰਜਾਬ ਸਰਕਾਰ ਦੀ ਕਿਵੇਂ ਦੇਖਦੇ ਹੋ? ਕਿਉਂਕਿ ਇਹ ਕਹਿੰਦੇ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਆਮ ਘਰ ਦਾ ਪੁੱਤ ਹਾਂ।
ਜੇ ਤੁਸੀਂ ਪਿੱਛੇ ਜਾਓ ਚੋਣਾਂ ਤੋਂ ਪਹਿਲਾਂ ਅਸੀਂ ਬਰਨਾਲੇ ਦੇ ਵਿੱਚ ਲੋਕ ਕਲਿਆਣ ਰੈਲੀ ਕਰਕੇ ਕਿਹਾ ਸੀ, ਉਹ ਗੱਲਾਂ ਚੁੱਕੋ ਸਾਡੀਆਂ ਵੀ ਸਾਰੇ ਇੱਕੇ ਵਾੜੀ ਦੇ ਬੱਚੇ ਆ।
ਇੱਕ ਦੂਜੇ ਦੀ ਪੈੜ 'ਚ ਪੈੜ ਧਰਦੇ ਆ, ਖਾਸ ਕਰਕੇ ਲੋਕ ਵਿਰੋਧੀ ਨੀਤੀਆਂ ਨੂੰ ਲਾਗੂ ਕਰਨ ਖਾਤਰ। ਇੱਕੋ ਜਿਹੀ ਭੂਮਿਕਾ ਹੈ, ਸਿਰਫ ਭੂਮਿਕਾ ਜਦੋਂ ਵੱਖਰੀ ਇਹਨਾਂ ਦੀ ਕੀ ਹੈ ਵੀ ਇੱਕ ਦੂਜੇ ਤੋਂ ਗੱਦੀ ਖੋਹਣ ਦੀ ਲੜਾਈ ਜਿਹੜੀ ਉਹ ਕੁੱਕੜ ਖੇਡ ਹੈ ਇਹਨਾਂ ਦੀ, ਉਹ ਹੈ ਇਕੱਲੀ, ਇਹਦੇ 'ਚ ਹੋਰ ਕੋਈ ਫਰਕ ਨਹੀਂ। ਨਾ ਕੋਈ ਭਗਵੰਤ ਮਾਨ ਵੱਖਰਾ ਉਹਨਾਂ ਤੋਂ। ਭਗਵੰਤ ਮਾਨ ਨੇ ਹੁਣ ਤੱਕ ਇਹ 'ਚ ਆਸਾਰੂ ਰੋਲ ਕੀ ਨਿਭਾਇਆ? ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਨੌਜਵਾਨ ਸ਼ਹੀਦ ਕਰਤਾ। ਕੀ ਰੌਲਾ ਹੈ? ਕਾਹਤੋਂ ਨਹੀਂ ਪਰਚਾ ਦਰਜ ਹੋ ਸਕਦਾ? ਜਾਂਦੇ ਹਾਈ ਕੋਰਟ, ਸੁਪਰੀਮ ਕੋਰਟ, ਕੋਰਟਾਂ ਕਹਿ ਰਹੀਆਂ ਸਿੱਧੀ ਗੋਲੀ ਨਾਲ ਬੰਦਾ ਮਰਿਆ, ਉਹਦੇ ਤੇ ਕਿਉਂ ਨਹੀਂ ਪਰਚਾ ਦਰਜ ਕਰਦੇ, ਕਿਉਂ ਨਹੀਂ ਕਰ ਰਹੇ? ਪੰਜਾਬ ਸਰਕਾਰ ਦਾ ਕੰਮ ਹੈ ਇਹ, ਕਿਉਂਕਿ ਅਸਲ ਵਿੱਚ ਲੋਕ ਵਿਖਾਵੇ ਵਾਸਤੇ ਅੱਡੋ ਅੱਡੀ ਹੈ। ਜਿਵੇਂ ਇੱਕ ਸਾਡੇ ਜਗਸੀਰ ਜੀ ਦਾ ਹੈ, ਉਹ ਕਹਿੰਦਾ ਹੁੰਦਾ ਪੰਜੇ ਉਂਗਲਾਂ ਬਰਾਬਰ ਹੋਈਆਂ ਆਪਣੇ ਹੀ ਢਿੱਡ ਵਾਸਤੇ। ਇਹ ਸਾਰੇ ਆਪਦੇ ਢਿੱਡ ਦੇ ਵਾਸਤੇ ਇੱਕ ਹੈ। ਲੋਕਾਂ ਦੇ ਵਿਖਾਵੇ ਵਾਸਤੇ ਜਦੋਂ ਸੱਤਾ 'ਚੋਂ ਬਾਹਰ ਹੁੰਦੇ ਉਦੋਂ ਲੋਕਾਂ ਦੀਆਂ ਗੱਲਾਂ ਕਰਦੇ। ਹੁਣ ਪਿਛਲੇ ਦੇਖ ਲਓ ਤੁਸੀਂ ਜਿਹੜੇ ਇੱਥੋਂ ਗਏ ਆ ਪੁਸਤਾਂ ਦੇ ਰਾਜ ਕਰਦੇ, ਚਾਹੇ ਕਾਂਗਰਸ ਹੋਵੇ, ਅਕਾਲੀ ਭਾਜਪਾ ਹੋਣ, ਹੁਣ ਉਹਨਾਂ ਨੂੰ ਕਿੰਨਾ ਹੇਜ ਜਾਗਿਆ ਹੋਇਆ ਕਿਸਾਨਾਂ ਦਾ। ਤੇ ਜਦੋਂ ਉਹ ਰਾਜਗੱਦੀ ਤੇ ਸੀ ਉਦੋਂ ਕਿੱਧਰ ਗਏ ਆ? ਕਾਂਗਰਸ ਨੇ ਲੰਮਾ ਸਮਾਂ ਰਾਜ ਕਰਦਾ। ਹੁਣ ਰਾਹੁਲ ਗਾਂਧੀ ਇਹ ਬਿਆਨ ਦਿੰਦਾ, ਕਹਿੰਦਾ ਮੈਂ ਤਾਂ ਜੀ ਮੈਨੂੰ ਬਹਾਓ, ਮੈਂ MSP ਵਾਲਾ ਕਾਨੂੰਨ ਬਣਾ ਦੂੰ। ਹੁਣ ਕਿਵੇਂ ਯਾਦ ਆ ਗਿਆ? ਤੇ ਜਦੋਂ ਰਾਜਗੱਦੀ ਤੇ ਆ ਗਿਆ ਉਦੋਂ ਕੀ ਕਰਨਗੇ ਇਹ? ਉਹ ਕਹਿਣਗੇ ਸਾਡਾ ਚੋਣ ਜੁਮਲਾ ਹੈ। ਮੋਦੀ ਨੇ ਇਹੀ ਕੀਤਾ ਨਾ, ਕਿੱਧਰ ਗਿਆ ਇਹਦਾ 15 ਲੱਖ, ਕਿੱਧਰ ਗਈਆਂ ਉਹ ਗੱਲਾਂ ਸਾਰੀਆਂ। ਇਸ ਕਰਕੇ ਪੰਜਾਬ ਸਰਕਾਰ ਦੀ ਖੇਡ ਵੀ ਇਹੀ ਹੈ, ਨਕਲੀ ਖੇਡ ਹੈ, ਉਧਰ ਹੀ ਭੁਗਤਦੇ ਆ ਸਾਰੇ।
ਅੱਛਾ, ਇੱਕ ਗੱਲ ਹੈ, ਮੈਂ ਮਾਈਆਂ ਤੋਂ ਸਵਾਲ ਲਊਂਗਾ, ਭੈਣਾਂ ਤੋਂ ਸਵਾਲ, ਵੀ ਕਿਸਾਨਾਂ ਦਾ ਜਿਹੜਾ ਇਹ ਟਰੈਕਟਰ ਮਾਰਚ ਹੈਗਾ, ਵੀ ਤੁਸੀਂ ਵੀ ਆ ਗਏ, ਮਤਲਬ ਇਹ ਤਾਂ ਕੋਈ ਚਲੋ ਜੇ ਕਿਤੇ ਕੋਈ ਤੁਹਾਡੀ ਰੈਲੀ ਹੁੰਦੀ ਜਾਂ ਪ੍ਰੋਗਰਾਮ ਹੁੰਦਾ ਜਾਂ ਕਾਨਫਰੰਸ ਹੁੰਦੀ, ਮਾਈਆਂ ਵੀ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋ ਗਈਆਂ ਜੀ।
ਬਿਲਕੁਲ, ਸਾਡੀ ਲੜਾਈ ਸਾਂਝੀ ਹੈ, ਕਿਸਾਨਾਂ ਦੀ ਹੈ, ਔਰਤਾਂ ਦੀ ਹੈ, ਨੌਜਵਾਨਾਂ ਦੀ ਹੈ, ਮਜ਼ਦੂਰਾਂ ਦੀ ਹੈ। ਇਹ ਲੜਾਈ ਜਿੱਥੇ ਵੀ ਜਾਣੀ ਕਿ ਹਕੂਮਤ ਦੇ ਖਿਲਾਫ ਲੜਾਈ ਹੈ, ਸਾਡਾ ਸਾਰੀਆਂ ਔਰਤਾਂ ਦਾ ਰੋਲ ਬਣਦਾ ਕਿ ਅਸੀਂ ਵੱਧ ਤੋਂ ਵੱਧ ਇਸ ਲੜਾਈ ਦੇ ਵਿੱਚ ਸ਼ਾਮਲ ਹੋਈਏ। ਅਸੀਂ ਇਸ ਸਮਾਜ ਦਾ ਅੱਧ ਦਾ ਵਰਗ ਹਾਂ ਤੇ ਅਸੀਂ ਖੇਤੀ ਕਿੱਤੇ ਨਾਲ ਜੁੜੇ ਹੋਏ ਹਾਂ। ਪੰਜਾਬ ਦਾ ਮੁੱਖ ਕਿੱਤਾ ਖੇਤੀ ਹੈ ਤੇ ਜੇ ਸਾਡੀਆਂ ਜ਼ਮੀਨਾਂ ਹੀ ਨਹੀਂ ਸਾਡੇ ਕੋਲੇ ਰਹਿਣੀਆਂ ਤੇ ਜ਼ਮੀਨਾਂ 'ਚ ਪੈਦਾ ਕੀਤੀ ਜਿਹੜੀ ਫਸਲ ਹੈ ਉਹੀ ਨਹੀਂ ਸਾਡੇ ਮੁਲਕ ਦੇ ਹਾਕਮਾਂ ਨੇ ਸਰਕਾਰੀ ਖਰੀਦ ਤੇ ਖਰੀਦਣੀ ਤੇ ਉਹਨੂੰ ਕੌਡੀਆਂ ਦੇ ਭਾਅ ਰੋਲਣਾ ਤੇ ਫਿਰ ਸਾਡਾ ਘਰਾਂ 'ਚ ਬੈਠਿਆਂ ਦਾ ਕੀ, ਅਸੀਂ ਘਰਾਂ 'ਚ ਬੈਠ ਕੇ ਕੀ ਕਰ ਸਕਦੇ ਹਾਂ? ਅਸੀਂ ਇਸ ਗੱਲ ਨੂੰ 20-25 ਸਾਲਾਂ ਤੋਂ ਸਮਝਦੇ ਆ ਰਹੇ ਹਾਂ ਕਿ ਜਿਹੜੀਆਂ ਆਰਥਿਕ ਨੀਤੀਆਂ ਨੇ, ਆਰਥਿਕ ਸੁਧਾਰ ਤੇਜ਼ੀ ਨਾਲ ਲਾਗੂ ਕੀਤੇ ਜਾ ਰਹੇ ਨੇ, ਨਿੱਜੀਕਰਨ, ਸੰਸਾਰੀਕਰਨ, ਅਦਾਰੀਕਰਨ। ਅਸੀਂ 2000 ਦੇ ਵਿੱਚ ਜਦੋਂ ਇੱਥੇ ਭੂਰੇ ਲਾਲ ਡੰਕਲ ਤਜਵੀਜ਼ਾਂ ਦੇ ਤਹਿਤ ਕਿਸਾਨਾਂ ਦਾ ਝੋਨਾ ਬੀਜਣ ਤੋਂ ਖਰੀਦਣ ਤੋਂ ਜਵਾਬ ਦਿੱਤਾ ਸੀ ਕਿ ਝੋਨਾ ਬਦਰੰਗ ਹੋ ਗਿਆ, ਉਦੋਂ WTO ਦਾ ਸਾਡੇ ਕਿਸਾਨਾਂ ਤੇ ਟੈਕਸ ਸੀ ਕਿ ਅਸੀਂ ਇਹ ਝੋਨਾ ਨਹੀਂ ਖਰੀਦਣਾ। ਉਦੋਂ ਕਿਸਾਨ ਜਥੇਬੰਦੀਆਂ ਨੇ 72 ਘੰਟੇ ਰੇਲਾਂ ਰੋਕੀਆਂ ਸੀ ਤੇ ਅਸੀਂ ਪੰਜਾਬ ਦੇ ਵਿੱਚੋਂ ਔਰਤਾਂ ਵੱਡੀ ਗਿਣਤੀ 'ਚ ਰੇਲਾਂ ਦੇ ਉੱਪਰ ਗਏ ਸੀ ਕਿਉਂਕਿ ਸਾਨੂੰ ਪਤਾ ਸੀ ਇਹ ਇਕੱਲੀ ਲੜਾਈ ਕਿਸਾਨਾਂ ਦੀ ਨਹੀਂ ਹੈਗੀ, ਜੇ ਸਾਮਰਾਜ ਦੇ ਨਾਲ ਟੱਕਰ ਹੈ, ਸਾਡਾ ਮੱਥਾ ਉਹਨਾਂ ਦੇ ਨਾਲ ਲੱਗਿਆ ਹੋਇਆ ਹੈ, ਫਿਰ ਸਾਨੂੰ ਵੱਡੀ ਤਿਆਰੀ ਦੇ ਨਾਲ ਚਾਹੇ ਔਰਤਾਂ, ਚਾਹੇ ਨੌਜਵਾਨ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਸਭਨਾਂ ਨੂੰ ਇਕੱਠੇ ਹੋ ਕੇ ਸਾਮਰਾਜ ਨੂੰ ਟੱਕਰ ਦੇਣੀ ਪਊਗੀ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ ਲੜਨਾ ਪਊਗਾ। ਅਸੀਂ ਉਦੋਂ ਤੋਂ ਲੜਨ ਲੱਗੇ ਹਾਂ ਕਿ ਸਾਡੀ MSP ਦੀ ਜਿਹੜੀ ਗਰੰਟੀ ਹੈ, ਇਹਦਾ ਜਿਹੜਾ ਕਾਨੂੰਨ ਆ ਉਹ ਬਣਾਇਆ ਜਾਵੇ, ਕਿਉਂਕਿ ਜੇ ਸਾਡੀਆਂ 23 ਫਸਲਾਂ ਤੇ ਸਾਨੂੰ MSP ਮਿਲਦੀ ਸੀ, ਜੇ ਅੱਜ ਉਹ ਕੱਲੀ ਕਣਕ ਤੇ ਤੇ ਝੋਨੇ ਤੇ ਜਾਂ ਥੋੜੀ ਕਾਟਨ ਤੇ ਹੈ, ਇਸੇ ਕਰਕੇ ਸਾਡੇ ਕਿਸਾਨ ਜੇ MSP ਨਹੀਂ ਮਿਲਦੀ, ਸਾਨੂੰ ਸਬਸਿਡੀਆਂ ਨਹੀਂ ਮਿਲਦੀਆਂ, ਸਾਨੂੰ ਸਸਤੇ ਬੀਜ ਨਹੀਂ ਮਿਲਦੇ, ਸਾਨੂੰ ਸੰਦ ਸੰਦੇੜਾ ਨਹੀਂ ਮਿਲਦਾ, ਇਸੇ ਕਰਕੇ ਤਾਂ ਸਾਡੇ ਕਿਸਾਨਾਂ ਦੇ ਸਿਰ ਕਰਜ਼ੇ ਚੜ੍ਹੇ ਨੇ, ਇਸੇ ਕਰਕੇ ਹੀ ਸਾਡੀਆਂ ਜ਼ਮੀਨਾਂ ਖੁੱਸੀਆਂ ਨੇ, ਇਸੇ ਕਰਕੇ ਹੀ ਖੁਦਕਸ਼ੀਆਂ ਹੋ ਰਹੀਆਂ ਨੇ। ਤੇ ਜਦੋਂ ਕਿਸਾਨ, ਨੌਜਵਾਨ ਚਾਹੇ ਬਜ਼ੁਰਗ ਖੁਦਕਸ਼ੀ ਕਰਦਾ, ਜਿਹੜਾ ਉਹਦਾ ਅਸਰ ਹੈ ਉਹ ਸਭ ਤੋਂ ਵੱਧ ਔਰਤ ਤੇ ਪੈਂਦਾ। ਇੱਕ ਤਾਂ ਉਹਦੇ ਘਰ ਦਾ ਕਮਾਊ ਚਲਾ ਜਾਂਦਾ, ਦੂਜਾ ਜ਼ਮੀਨ ਖੁੱਸ ਜਾਂਦੀ ਹੈ, ਤੀਜਾ ਔਰਤ ਦੇ ਮੋਢਿਆਂ ਤੇ ਆ ਕੇ ਜਦੋਂ ਜ਼ਿੰਮੇਵਾਰੀ ਪੈਂਦੀ ਹੈ, ਤੇ ਇਸ ਸਮਾਜ ਦੇ ਵਿੱਚ ਜਦੋਂ ਔਰਤ ਉਸ ਜ਼ਿੰਮੇਵਾਰੀ ਨੂੰ ਚੁੱਕਦੀ ਹੈ ਤਾਂ ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਕਹਿੰਦੇ ਕਿ ਇਹ ਜਿਹੜੀ ਲੜਾਈ ਹੈ ਸਾਡੇ ਸਭਨਾਂ ਮਰਦ ਔਰਤਾਂ ਦੀ ਲੜਾਈ ਹੈ ਤੇ ਇਹ ਵੱਡੀ ਲੜਾਈ ਹੈ, ਤੇ ਵੱਡੀ ਲੜਾਈ ਲੜਨ ਵਾਸਤੇ ਸਾਨੂੰ ਸਭਨਾਂ ਨੂੰ ਵੱਡੀ ਗਿਣਤੀ 'ਚ ਆਉਣਾ ਪਊਗਾ। ਅੱਜ ਅਸੀਂ ਵੀ ਟਰੈਕਟਰ ਮਾਰਚਾਂ ਦੇ ਨਾਲ ਵੱਡੀ ਗਿਣਤੀ 'ਚ ਆਏ ਹਾਂ।